ਪੰਜਾਬ ਦੇ ਵਿੱਚ ਇੱਕ ਐਸਾ ਲੀਡਰ ਜਿਸ ਦੀ ਸਿੱਧੀ ਪਰਮਾਤਮਾ ਨਾਲ ਗੱਲਬਾਤ, ਸਿੱਧੀ ਰੱਬ ਨਾਲ ਤਾਰਾਂ ਜੁੜੀਆਂ ਹੋਈਆਂ ਨੇ ਉਸ ਲੀਡਰ ਦੀਆਂ, ਜਿਸ ਦੇ ਉੱਪਰ ਉਹ ਹੱਥ ਰੱਖਦੇ ਨੇ, ਉਹ ਵਿਧਾਇਕ ਤੇ ਸੰਸਦ ਬਣ ਜਾਂਦੇ ਨੇ। 2022 ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੇ ਉੱਪਰ ਹੱਥ ਰੱਖਿਆ ਤੇ ਉਹ ਵਿਧਾਇਕ ਬਣ ਗਏ। 2017 ਦੇ ਵਿੱਚ ਉਹਨਾਂ ਨੇ ਕਾਂਗਰਸ ਦੇ ਲੀਡਰਾਂ ਦੇ ਉੱਪਰ ਹੱਥ ਰੱਖਿਆ ਤੇ ਉਹ ਵਿਧਾਇਕ ਬਣ ਗਏ। ਅੱਜ ਉਸ ਮੰਤਰੀ ਨੇ ਖੁਲਾਸੇ ਕੀਤੇ ਨੇ ਕਿ ਉਹਨਾਂ ਦੀ ਪਰਮਾਤਮਾ ਦੇ ਨਾਲ ਸਿੱਧੀ ਗੱਲਬਾਤ ਹੈ। 2027 ਦੇ ਵਿੱਚ ਵੀ ਉਹ ਅਜਿਹਾ ਕਰਨਗੇ, ਜਿਹੜੇ ਲੀਡਰ ਦੇ ਉੱਪਰ ਹੱਥ ਰੱਖਣਗੇ ਉਹ ਵਿਧਾਇਕ ਬਣੇਗਾ, ਉਹ ਪੰਜਾਬ ਦਾ ਸੀਐਮ ਬਣੇਗਾ। ਸੋ ਉਸ ਮੰਤਰੀ ਨੇ ਇਹ ਖੁਲਾਸੇ ਕਰਕੇ ਵੱਡੀ ਹਲਚਲ ਮਚਾ ਦਿੱਤੀ ਹੈ ਪੂਰੇ ਪੰਜਾਬ ਦੀ ਸਿਆਸਤ ਵਿੱਚ। ਉਹ ਕਿਹੜੀ ਪਾਰਟੀ ਵਿੱਚ ਬੈਠਾ ਲੀਡਰ ਤੇ ਕਿਹੜੀ ਪਾਰਟੀ ਦੇ ਵਿੱਚ ਉਸਨੇ ਪਹਿਲਾਂ ਮੰਤਰੀ ਦੇ ਤੌਰ ਤੇ ਸੇਵਾ ਕੀਤੀ ਹੈ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ ਪੰਜਾਬ ਦੇ ਵਿੱਚ 2027 ਦੀ ਸਰਕਾਰ ਨੂੰ ਲੈ ਕੇ ਸਾਰੀਆਂ ਪਾਰਟੀਆਂ ਤਿਆਰੀਆਂ ਕਰ ਰਹੀਆਂ ਨੇ, ਆਪਣੇ ਦਾਅਵੇ ਜਤਾ ਰਹੀਆਂ ਨੇ ਕਿ 2027 ਵਿੱਚ ਸਾਡੀ ਸਰਕਾਰ ਬਣੇਗੀ। ਕਾਂਗਰਸ ਪਾਰਟੀ ਜਿਹੜੀ 2027 ਵਿੱਚ ਸਰਕਾਰ ਬਣਾਉਣ ਲਈ ਦਾਅਵੇ ਕਰ ਰਹੀ ਹੈ, ਅਕਾਲੀ ਦਲ ਵੀ 2027 ਦੇ ਵਿੱਚ ਸਰਕਾਰ ਬਣਾਉਣ ਲਈ ਹੁਣ ਮਜ਼ਬੂਤ ਸਥਿਤੀ ਵਿੱਚ ਆ ਗਿਆ ਹੈ ਔਰ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੀ 2027 ਵਿੱਚ ਰਿਪੀਟ ਕਰ ਸਕਦੀ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਆਪਣੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਹਰ ਰੋਜ਼ ਉਹ ਵਿਚਰਦੇ ਨੇ। ਸੋ ਬੀਜੇਪੀ ਦੇ ਵਿੱਚ ਵੀ ਅਜਿਹਾ ਹੀ ਹੋ ਰਿਹਾ ਕਿ ਬੀਜੇਪੀ ਦੇ ਲੀਡਰ ਵੀ 2027 ਵਿੱਚ ਆਪਣੇ ਦਮ ਤੇ ਸਰਕਾਰ ਬਣਾਉਣ ਦੀ ਗੱਲ ਕਹਿ ਰਹੇ ਨੇ। ਪੂਰੇ ਪੰਜਾਬ ਵਿੱਚ ਕੇਂਦਰ ਦੀਆਂ ਸਕੀਮਾਂ ਪੰਜਾਬ ਵਿੱਚ ਲਿਆ ਕੇ ਪੰਜਾਬ ਦੇ ਲੋਕਾਂ ਨੂੰ ਜਾਣੂ ਕਰਵਾ ਰਹੇ ਨੇ। ਸੋ ਪੰਜਾਬ ਦੇ ਵਿੱਚ ਸਾਬਕਾ ਮੰਤਰੀ, ਬੀਜੇਪੀ ਦਾ ਉਹ ਲੀਡਰ ਜਿਸ ਨੇ ਅੱਜ ਇਹ ਖੁਲਾਸੇ ਕੀਤੇ ਨੇ ਕਿ 2027 ਵਿੱਚ ਉਹ ਜਿਸ ਨੂੰ ਵੀ ਟੱਚ ਕਰਨਗੇ, ਜਿਸ ਦੇ ਸਿਰ ਤੇ ਹੱਥ ਰੱਖਣਗੇ, ਉਹ ਵਿਧਾਇਕ ਬਣੇਗਾ ਤੇ ਉਹ ਪੰਜਾਬ ਦਾ ਸੀਐਮ ਬਣੇਗਾ। ਇਸ ਤੋਂ ਪਹਿਲਾਂ ਉਹਨਾਂ ਨੇ ਬਹੁਤ ਸਾਰੇ ਵਿਧਾਇਕਾਂ ਦੇ ਸਿਰ ਤੇ ਹੱਥ ਰੱਖਿਆ ਤੇ ਉਹ ਵਿਧਾਇਕ ਜਿੱਤੇ। ਜੋ 2017 ਦੀ ਗੱਲ ਕਰੀਏ ਜਾਂ 2014 ਦੀ ਗੱਲ ਕਰੀਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਸ਼ੇਰ ਸਿੰਘ ਘੁਬਾਇਆ ਦੇ ਸਿਰ ਤੇ ਹੱਥ ਰੱਖਿਆ ਸੀ ਤੇ ਸ਼ੇਰ ਸਿੰਘ ਘੁਬਾਇਆ ਸਾਂਸਦ ਬਣੇ, ਸ਼ੇਰ ਸਿੰਘ ਘੁਬਾਇਆ ਵਿਧਾਇਕ ਬਣੇ। ਉਸ ਤੋਂ ਬਾਅਦ 2017 ਦੇ ਵਿੱਚ ਉਹਨਾਂ ਨੇ ਸ਼ੇਰ ਸਿੰਘ ਘੁਬਾਇਆ ਦੇ ਸੁਪੁੱਤਰ ਦਵਿੰਦਰ ਘੁਬਾਇਆ ਦੇ ਸਿਰ ਤੇ ਹੱਥ ਰੱਖਿਆ ਤੇ ਉਹ ਵਿਧਾਇਕ ਬਣ ਗਏ ਫਾਜ਼ਿਲਕਾ ਤੋਂ। ਉਸ ਤੋਂ ਅੱਗੇ 2022 ਦੇ ਮੌਜੂਦਾ ਵਿਧਾਇਕ ਨਰਿੰਦਰਪਾਲ ਸਮਨਾ ਦੇ ਸਿਰ ਤੇ ਹੱਥ ਰੱਖਿਆ ਤੇ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਬਣ ਗਏ। ਸੋ ਇਹ ਸਾਬਕਾ ਮੰਤਰੀ ਜਿਹੜੇ ਕਿ ਫਾਜ਼ਿਲਕਾ ਤੋਂ ਹੀ ਬਿਲੋਂਗ ਕਰਦੇ ਨੇ, ਸੁਰਜੀਤ ਕੁਮਾਰ ਜਿਆਣੀ ਨੇ ਇਹ ਅੱਜ ਵੱਡੇ ਖੁਲਾਸੇ ਕਰ ਦਿੱਤੇ ਨੇ। ਉਹਨਾਂ ਨੇ ਮੀਡੀਆ ਦੇ ਵਿੱਚ ਆਪਣਾ ਇਹ ਬਿਆਨ ਦਿੱਤਾ, ਜਿਸ ਨੂੰ ਲੈ ਕੇ ਪੂਰੀ ਹਲਚਲ ਮਚੀ ਹੋਈ ਹੈ। ਸੁਰਜੀਤ ਕੁਮਾਰ ਜਿਆਣੀ ਜਿਹੜੇ ਸਾਬਕਾ ਸਿਹਤ ਮੰਤਰੀ ਸੀ ਅਕਾਲੀ ਭਾਜਪਾ ਸਰਕਾਰ ਦੇ ਵਿੱਚ, ਔਰ ਉਹਨਾਂ ਨੇ ਅੱਜ ਇਹ ਖੁਲਾਸਾ ਕੀਤਾ ਕਿ ਉਹ ਜਿਸ ਦੇ ਵੀ ਸਿਰ ਤੇ ਹੱਥ ਰੱਖਦੇ ਨੇ, ਉਹ ਮੰਤਰੀ ਤੇ ਵਿਧਾਇਕ ਬਣ ਜਾਂਦਾ ਹੈ, ਉਸ ਦੀ ਸਿੱਧੀ ਗੱਲਬਾਤ ਹੈ। ਉਹਨਾਂ ਨੇ ਕਿਹਾ ਕਿ 2027 ਦੇ ਵਿੱਚ ਜੋ ਬੀਜੇਪੀ ਦੀ ਸਰਕਾਰ ਬਣੇਗੀ ਔਰ ਬੀਜੇਪੀ ਦਾ ਹੀ ਜਿਹੜਾ ਅਗਲਾ ਬੋਲਬਾਲਾ ਹੈ। ਉਹਨਾਂ ਨੇ ਕਿਹਾ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋਈ ਹੈ, ਮੈਂ ਬਹੁਤ ਵੱਡੀ ਗਲਤੀ ਕਰਕੇ ਫਾਜ਼ਿਲਕਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਵਨਾ ਦੇ ਸਿਰ ਤੇ ਹੱਥ ਰੱਖਿਆ ਤੇ ਉਹ ਵਿਧਾਇਕ ਬਣ ਗਏ। ਜੇਕਰ ਮੈਂ ਹੱਥ ਨਾ ਰੱਖਦਾ ਤਾਂ ਨਰਿੰਦਰਪਾਲ ਸਵਨਾ ਕਦੀ ਵੀ ਨਹੀਂ ਜਿੱਤ ਸਕਦੇ ਸੀ। ਜਿਆਣੀ ਦੇ ਬਿਆਨਾਂ ਤੇ ਪ੍ਰਤੀਕਿਰਿਆ ਦਿੰਦੇ ਹੋਏ ਆਪ ਨੇਤਾ ਅਤੇ ਨਰਿੰਦਰਪਾਲ ਸਵਨਾ ਦੇ ਕਰੀਬੀ ਸਾਥੀ ਪ੍ਰਿੰਸ ਖੇੜਾ ਨੇ ਵੀ ਕਿਹਾ ਕਿ ਜਦੋਂ ਮੌਜੂਦਾ ਆਪ ਵਿਧਾਇਕ ਨਰਿੰਦਰਪਾਲ ਸਵਨਾ ਅਕਾਲੀ ਭਾਜਪਾ ਦੀ ਸਰਕਾਰ ਵਿੱਚ ਸੁਰਜੀਤ ਜਿਆਣੀ ਦੇ ਨਾਲ ਸਨ, ਤਾਂ ਇਹ ਸੁਰਜੀਤ ਜਿਆਣੀ ਹੀ ਸਨ ਜਿਨ੍ਹਾਂ ਨੇ ਉਹਨਾਂ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸੀ ਕਿ ਉਹ ਇੱਕ ਦਿਨ ਫਾਜ਼ਿਲਕਾ ਦੇ ਵਿਧਾਇਕ ਬਣਨਗੇ ਔਰ ਸੇਵਾ ਕਰਨਗੇ। ਉਹ ਇਸ ਨੂੰ ਹੁਣ ਭਾਵੇਂ ਬਰਦਾਸ਼ਤ ਨਹੀਂ ਕਰ ਪਾ ਰਹੇ ਹਨ। ਸੋ ਸਾਬਕਾ ਮੰਤਰੀ ਸੁਰਜੀਤ ਜਿਆਣੀ ਦੇ ਇਸ ਬਿਆਨ ਨੇ 19 ਦਸੰਬਰ ਨੂੰ ਡੀਸੀ ਦਫ਼ਤਰ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਦੇ ਦੌਰਾਨ ਉਹਨਾਂ ਨੇ ਇਹ ਆਪਣਾ ਬਿਆਨ ਦਿੱਤਾ ਸੀ। ਇਸ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ, ਜੋ ਸੋਸ਼ਲ ਮੀਡੀਆ ਦੇ ਉੱਪਰ ਬੜੀ ਹਲਚਲ ਮਚਾ ਰਹੀ ਹੈ। ਦਾਅਵਾ ਕੀਤਾ ਜਾ ਰਿਹਾ ਕਿ ਉਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਕਿ ਉਹਨਾਂ ਦਾ ਸਿੱਧਾ ਪਰਮਾਤਮਾ ਦੇ ਨਾਲ ਲਿੰਕ ਜੁੜਿਆ ਹੋਇਆ ਹੈ, ਉਹ ਪਰਮਾਤਮਾ ਦੇ ਨਾਲ ਉਹਨਾਂ ਦੀ ਗੱਲਬਾਤ ਹੈ, ਜਿਸ ਕਾਰਨ ਉਹ ਆਪਣਾ ਹੱਥ ਜਿਸ ਦੇ ਵੀ ਸਿਰ ਤੇ ਰੱਖਦੇ ਨੇ, ਉਹ ਵਿਧਾਇਕ ਬਣ ਜਾਂਦਾ ਹੈ। ਭਾਵੇਂ ਸ਼ੇਰ ਸਿੰਘ ਘੁਬਾਇਆ ਹੋਵੇ, ਦਵਿੰਦਰ ਘੁਬਾਇਆ ਹੋਵੇ, ਨਰਿੰਦਰਪਾਲ ਸਵਨਾ ਹੋਵੇ ਜਾਂ ਰਾਣਾ ਸੋਢੀ ਹੋਵੇ, ਇਹਨਾਂ ਸਾਰਿਆਂ ਨੂੰ ਉਹਨਾਂ ਆਸ਼ੀਰਵਾਦ ਸੀ ਤੇ ਉਹ ਆਸ਼ੀਰਵਾਦ ਦੇ ਜ਼ਰੀਏ ਹੀ ਜਿੱਤਦੇ ਰਹੇ ਤੇ ਮੰਤਰੀਆਂ ਦੇ ਅਹੁਦੇ ਤੇ ਜਾਂਦੇ ਰਹੇ। ਸੋ 2024 ਦੀਆਂ Lok ਸਭਾ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਜੋ ਰਾਣਾ ਸੋਢੀ ਦੇ ਸਿਰ ਤੇ ਹੱਥ ਰੱਖਿਆ, ਪਰ ਰਾਣਾ ਸੋਢੀ ਥੋੜ੍ਹੇ ਫਰਕ ਨਾਲ ਹਾਰ ਗਏ। ਉਸ ਸਮੇਂ ਰਾਣਾ ਸੋਢੀ ਵੀ ਜਿੱਤਣ ਦੇ ਰਾਹ ਤੇ ਪਹੁੰਚ ਗਏ ਸੀ, ਪਰ ਕੁਝ ਨਾ ਕੁਝ ਗਲਤੀ ਹੋ ਗਈ, ਜਿਸ ਕਾਰਨ ਉਹ ਰਾਣਾ ਸੋਢੀ ਜਿੱਤ ਨਹੀਂ ਸਕੇ, ਜਿਸ ਨੂੰ ਲੈ ਕੇ ਸੁਰਜੀਤ ਕੁਮਾਰ ਜਿਆਣੀ ਨੇ ਇਹ ਵੱਡੇ ਖੁਲਾਸੇ ਕੀਤੇ ਨੇ। ਦਵਿੰਦਰ ਘੁਬਾਇਆ ਦੇ ਸਿਰ ਤੇ ਉਹਨਾਂ ਨੇ ਜਦੋਂ ਹੱਥ ਰੱਖਿਆ, ਦਵਿੰਦਰ ਘੁਬਾਇਆ ਤਾਂ ਬੋਲ ਵੀ ਨਹੀਂ ਸਕਦੇ ਸੀ, ਉਹਨਾਂ ਨੂੰ ਬੋਲਣਾ ਵੀ ਨਹੀਂ ਆਉਂਦਾ ਸੀ ਤੇ ਇੱਕ ਬੱਚੇ ਦੇ ਤੌਰ ਤੇ ਉਹ ਜਿਹੜਾ ਕਿ ਦਵਿੰਦਰ ਘੁਬਾਇਆ ਸੀ ਔਰ ਉਹ ਜਿੱਤ ਜਾਂਦੇ ਨੇ, ਜਿਸ ਨੂੰ ਲੈ ਕੇ ਸੁਰਜੀਤ ਕੁਮਾਰ ਜਿਆਣੀ ਨੇ ਇਹ ਵੱਡਾ ਦਾਅਵਾ ਕੀਤਾ ਕਿ ਹੁਣ ਉਹ ਜਿਸ ਦੇ ਵੀ ਸਿਰ ਤੇ ਹੱਥ ਰੱਖਣਗੇ, ਉਹ ਪੰਜਾਬ ਦਾ ਅਗਲਾ ਸੀਐਮ ਹੋਵੇਗਾ।